ਦੋਸਤੋ, ਕੀ ਸੰਵਿਧਾਨ ਕਿਸੇ ਕਤਲ ਦਾ ਇਨਸਾਫ ਕਤਲ ਦੇ ਸਕਦਾ ਹੈ? ਵੀ ਮਤਲਬ ਕਿਸੇ ਨੇ ਕਤਲ ਕੀਤਾ ਹੋਵੇ ਤੇ ਸੰਵਿਧਾਨ ਉਹਨੂੰ ਇਹ ਗੱਲ ਕਵੇ ਵੀ ਜਾਂ ਤੂੰ ਵੀ ਅਗਲੇ ਦਾ ਕਤਲ ਕਰ ਦੇ ਤੇ ਹਿਸਾਬ ਕਿਤਾਬ ਬਰਾਬਰ, ਕੀ ਇਹ ਸੰਵਿਧਾਨ ਕਰ ਸਕਦਾ ਹੈ? ਨਹੀਂ। ਤੇ ਫਿਰ ਸੰਵਿਧਾਨ ਸ਼ੋਸ਼ਣ ਦਾ ਜਿਹੜਾ ਇਨਸਾਫ ਹੈ, ਉਹ ਸ਼ੋਸ਼ਣ ਸ਼ੋਸ਼ਣ ਕਰਕੇ ਕਿਵੇਂ ਦੇ ਰਿਹਾ ਹੈ? ਮੇਰੇ ਕਹਿਣ ਤੋਂ ਭਾਵ ਦੋਸਤੋ, ਗੱਲ ਕਰਨੀ ਚਾਹੁੰਦਾ ਮੈਂ ਤੁਹਾਡੇ ਨਾਲ ਰਿਜ਼ਰਵੇਸ਼ਨ ਦੀ। ਮਤਲਬ ਵੀ ਇਹ ਇੱਕ ਆਮ ਹੀ ਤਰਕ ਦਿੱਤਾ ਜਾਂਦਾ ਹੈ ਕਿ ਜਿਹੜੀ ਕੈਟਾਗਰੀਜ਼ ਨੂੰ, ਐਸਸੀ ਐਸਟੀ ਨੂੰ ਮਤਲਬ ਸੰਵਿਧਾਨ ਦੇ ਥਰੂ ਰਿਜ਼ਰਵੇਸ਼ਨ ਦਿੱਤੀ ਜਾਂਦੀ ਹੈ, ਇਹਨਾਂ ਦਾ ਜੀ ਪਹਿਲੇ ਬਹੁਤ ਸਦੀਆਂ ਤੋਂ ਇਹਨਾਂ ਦਾ ਸ਼ੋਸ਼ਣ ਹੁੰਦਾ ਆ ਰਿਹਾ ਹੈ। ਤੇ ਕੀ ਹੁਣ ਸੰਵਿਧਾਨ ਮੁਤਾਬਕ ਉਹਨਾਂ ਨੂੰ ਰਿਜ਼ਰਵੇਸ਼ਨ ਦੇ ਕੇ ਜਿਹੜੀਆਂ ਕੈਟਾਗਰੀਜ਼ ਜਨਰਲ ਨੇ, ਕੀ ਉਹਨਾਂ ਦੇ ਨਾਲ ਸ਼ੋਸ਼ਣ ਨਹੀਂ ਹੋ ਰਿਹਾ? ਕੀ ਇੱਕ ਬੱਚੇ ਦੇ ਪਚਾਨਵੇਂ ਪਰਸੈਂਟ ਮਾਰਕਸ ਆਉਂਦੇ ਨੇ, ਉਹਨੂੰ ਜੌਬ ਵਾਸਤੇ ਉਹਨੂੰ ਜੌਬ ਨਹੀਂ ਮਿਲਦੀ, ਉਹਦੇ ਬਰਾਬਰ ਤੇਤੀ ਪਰਸੈਂਟ ਵਾਲੇ ਨੂੰ ਜਾਂ ਚਾਲੀ ਪਰਸੈਂਟ ਵਾਲੇ ਨੂੰ ਜੌਬ ਦੇ ਦਿੱਤੀ ਜਾਂਦੀ ਹੈ, ਕੀ ਇਹ ਪਚਾਨਵੇਂ ਪਰਸੈਂਟ ਵਾਲੇ ਬੱਚੇ ਦਾ ਸ਼ੋਸ਼ਣ ਨਹੀਂ ਹੈ? ਤੇ ਕੀ ਇਸ ਇਹਦੀ ਇਜਾਜ਼ਤ ਸੰਵਿਧਾਨ ਨਹੀਂ ਦੇਣ ਡਿਆ? ਮਤਲਬ ਤੁਸੀਂ ਸ਼ੋਸ਼ਣ ਦਾ ਜਿਹੜਾ ਹੱਲ ਹੈ, ਉਹ ਸ਼ੋਸ਼ਣ ਕਿਵੇਂ ਲੱਭ ਸਕਦੇ ਹੋ? ਮਤਲਬ ਐਸਸੀ ਐਸਟੀ ਦੇ ਨਾਲ ਹੋ ਸਕਦਾ ਉਹਨਾਂ ਦਾ ਸ਼ੋਸ਼ਣ ਹੋਏ, ਇਹਦੇ ਤੋਂ ਮੁਨਕਰ ਨਹੀਂ ਹੋ ਸਕਦੇ, ਲੇਕਿਨ ਤੁਸੀਂ ਉਹਦਾ ਜਿਹੜਾ ਹੱਲ ਹੈ ਉਹ ਮਤਲਬ ਹੁਣ ਜਿਹੜੇ ਬੱਚੇ ਨੇ ਉਹਨਾਂ ਦਾ ਸ਼ੋਸ਼ਣ ਕਰਕੇ, ਉਹਨਾਂ ਦੇ ਮਤਲਬ ਕਿ ਤੁਸੀਂ ਕੈਰੀਅਰ ਖਰਾਬ ਕਰਕੇ ਉਹਦਾ ਇਹ ਹੱਲ ਕੀ ਲੱਭਾ? ਜਿਹੜੇ ਬੱਚੇ ਦੇ ਮਤਲਬ ਪਚਾਨਵੇਂ ਪਰਸੈਂਟ ਮਾਰਕਸ, ਨੱਬੇ ਪਰਸੈਂਟ ਮਾਰਕਸ, ਪਚਾਸੀ ਪਰਸੈਂਟ ਮਾਰਕਸ ਜਿਹੜੇ ਬੱਚਿਆਂ ਦੇ ਆ ਰਹੇ ਆ, ਕੀ ਇਹ ਉਹਨਾਂ ਦਾ ਸ਼ੋਸ਼ਣ ਨਹੀਂ ਹੈ ਕਿ ਉਹਨਾਂ ਤੋਂ ਉਹਨਾਂ ਨੂੰ ਨੌਕਰੀ ਤੋਂ ਵਾਂਝਿਆ ਕਰ ਦਿੱਤਾ ਜਾਂਦਾ ਹੈ ਤੇ ਦੂਜੇ ਪਾਸੇ ਜਿਹੜੇ ਤੇਤੀ ਜਾਂ ਚਾਲੀ ਪਰਸੈਂਟ ਵਾਲੇ ਨੇ, ਉਹਨਾਂ ਨੂੰ ਨੌਕਰੀ ਦੇ ਦਿੱਤੀ ਜਾਂਦੀ ਹੈ? ਇਹਦੇ ਬਾਰੇ ਤੁਸੀਂ ਆਪਣੇ ਵਿਚਾਰ ਕਮੈਂਟਸ ਦੇ ਵਿੱਚ ਜ਼ਰੂਰ ਲਿਖਿਆ ਜੇ।